ਚਾਰ ਉਦਾਸੀਆਂ ਕੀਤੀਆਂ। ਉਹ ਮੱਕੇ ਵੀ ਗਏ, ਮਦੀਨਾ ਵੀ ਗਏ, ਹਸਨ ਅਬਦਾਲ ਵੀ ਗਏ। ਮੈਂ ਸਾਰਾ ਇਤਿਹਾਸ ਦਾ ਪੰਨਾ ਕਹਿਣ ਲੱਗਿਆ ਪੜ੍ਹਿਆ ਹੈ। ਉਹ ਰੱਬ ਦਾ ਰੂਪ ਸਨ ਗੁਰੂ ਨਾਨਕ ਸਾਹਿਬ ਜੀ। ਉਹਨਾਂ ਦੇ ਹਿਰਦੇ ਵਿੱਚ ਕੋਈ ਵਿਤਕਰੇ ਨਹੀਂ ਸਨ, ਬਲਕਿ ਸਭ ਨੂੰ ਪਿਆਰ ਕਰਦੇ ਸੀ। ਤੇ ਮੈਂ ਉਚੇਚੇ ਤੌਰ ਤੇ ਤਾਂ ਚੱਲ ਕੇ ਆਇਆ ਸੀ, ਮੈਂ ਵੇਖਣਾ ਚਾਹੁੰਦਾ ਸੀ ਕਿ ਆਪਣੇ ਵਡੇਰੇ, ਆਪਣੇ ਘਰ ਦੀ ਜਿਹੜੀ ਰਹੁ ਰੀਤ ਮਰਿਆਦਾ ਹੈ, ਮਨੁੱਖਤਾ ਨੂੰ ਪਿਆਰ ਕਰਨ ਵਾਲੀ, ਅਗਾਂਹ ਉਹਨਾਂ ਦੀ ਪੀੜ੍ਹੀ ਵਿੱਚ, ਪੀੜ੍ਹੀ ਤੋਂ ਭਾਵ ਵੀ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਬਾਕੀ ਗੁਰੂ ਸਾਹਿਬਾਨ ਨੇ ਜਾਂ ਹੁਣ ਗੋਬਿੰਦ ਰਾਏ ਨੇ, ਵੀ ਇਹਨਾਂ ਦੀ ਔਲਾਦ ਪੀੜ੍ਹੀ ਵਿੱਚ ਵੀ ਉਹੀ ਗੱਲ ਸੰਭਾਲੀ ਜਾਂ ਪਾਲੀ ਹੋਈ ਹੈ ਜਾਂ ਨਹੀਂ, ਜਾਂ ਕੋਈ ਫੇਰ ਬਦਲ ਪੈਦਾ ਹੋ ਗਿਆ। ਮੈਂ ਵੇਖਣ ਆਇਆ ਸੀ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਮਾਰਗ ਹੈ, ਇਹ ਮਾਰਗ ਨੂੰ ਅੱਗੇ ਵੀ ਸਤਿਗੁਰੂ ਦੇ ਦਰ ਦੇ ਪਾਂਧੀਆਂ ਨੇ ਸੰਭਾਲਿਆ ਹੋਇਆ ਕਿ ਨਹੀਂ। ਪਰ ਮੇਰੀ ਇਸ ਗੱਲ ਵਿੱਚ ਪੂਰਨ ਤੌਰ ਤੇ ਤਸੱਲੀ ਹੋ ਗਈ, ਜਿਹੋ ਜਿਹੇ ਗੁਰੂ ਨਾਨਕ ਸਾਹਿਬ ਨੇ ਨਾ, ਬਿਲਕੁਲ ਉਹੋ ਜਿਹੇ ਗੋਬਿੰਦ ਰਾਏ ਨੇ, ਕਲਗੀਧਰ ਪਾਤਸ਼ਾਹ ਨੇ, ਬਿਲਕੁਲ ਉਹੋ ਜਿਹੀ ਵਿਚਾਰਧਾਰਾ ਹੈ ਤੇ ਉਹੋ ਜਿਹੀ ਰੱਬੀ ਪਿਆਰ ਕਰਨ ਵਾਲੇ, ਮਨੁੱਖਤਾ ਨੂੰ ਰੱਬੀ ਉਪਦੇਸ਼ ਵੰਡਣ ਵਾਲੇ ਨੇ। ਬਸ ਇਹੀ ਕਾਰਨ ਮੈਂ ਆਇਆ ਸਾਂ। ਅੱਜ ਨਮਸਕਾਰ ਕਰਕੇ ਆਪਣੇ ਆਪ ਨੂੰ ਸੁਭਾਗਾ ਸਮਝਦਾ। ਇੱਥੋਂ ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤਾਂ ਵਰਤਾ ਕੇ ਲਖਨੌਰ ਤੋਂ ਫਿਰ ਮਹਾਰਾਜ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਆਉਂਦੇ ਹੈ। ਇਹ ਮੈਂ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਹੈ, ਅਨੰਦਪੁਰ ਸਾਹਿਬ ਦਾ ਪਹਿਲਾ ਨਾਮ ਅਨੰਦਪੁਰ ਨਹੀਂ ਹੈ। ਬਾਈ ਸੌ ਔਰੰਗਜ਼ੇਬੀ ਟਕਾ ਦੇ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਜ਼ਮੀਨ ਮੁੱਲ ਖਰੀਦੀ ਸੀ ਤੇ ਇਹਦਾ ਨਾਮ ਹੈ ਜਿਹੜਾ ਪਹਿਲਾਂ ਚੱਕ ਨਾਨਕੀ ਵੀ ਰਿਹਾ, ਫਿਰ ਇਹਦਾ ਨਾਮ ਮਾਖੋਵਾਲ ਵੀ ਪਿਆ ਤੇ ਫਿਰ ਇਹਦਾ ਨਾਮ ਬਦਲ ਕੇ ਕਦੋਂ, ਜਦੋਂ ਪਹਿਲੀ ਵਾਰ ਪਟਨਾ ਸਾਹਿਬ ਤੋਂ ਮਾਖੋਵਾਲ ਗੁਰੂ ਗੋਬਿੰਦ ਰਾਏ ਜੀ ਆਏ ਤੇ ਪਾਤਸ਼ਾਹ ਨੇ ਬਚਨ ਆਖਿਆ ਸੀ, ਅੰਮ੍ਰਿਤ ਬਾਣੀ ਸੁਣਾ। ਉਸ ਵੇਲੇ ਗੋਬਿੰਦ ਰਾਏ ਪਾਤਸ਼ਾਹ ਨੇ, ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਪਿਤਾ ਜੀ ਨੂੰ ਆਨੰਦ ਸਾਹਿਬ ਦੀ ਬਾਣੀ ਜ਼ੁਬਾਨੀ ਕੰਠ ਸੁਣਾਈ ਸੀ ਤੇ ਮਹਾਰਾਜ ਨੇ ਇਹ ਪ੍ਰਸੰਨ ਹੋ ਕੇ ਬਚਨ ਆਖਿਆ, ਕਹਿਣ ਲੱਗੇ ਅੱਜ ਤੋਂ ਬਾਅਦ ਨਾਮ ਮਾਖੋਵਾਲ ਦਾ ਬਦਲ ਕੇ ਅਨੰਦਪੁਰ ਸਾਹਿਬ ਰੱਖ ਦਿਓ। ਅਨੰਦਪੁਰ ਸਾਹਿਬ ਜਿਹੜਾ ਨਾਮ ਹੁਣ ਇੱਥੇ ਰੱਖਿਆ ਗਿਆ ਸੋਲਾਂ ਸੌ, ਯਾਦ ਰੱਖਿਓ, ਪੈਂਹਠ ਦੇ ਅੰਦਰ ਕਰੀਬ ਅਨੰਦਪੁਰ ਸਾਹਿਬ ਵਸਿਆ ਸੀ।
ਤੇ ਹੁਣ ਸੋਲਾਂ ਸੌ ਤਿਹੱਤਰ ਦਾ ਵਕਤ ਹੈ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇੱਥੇ ਆਏ ਨੇ ਤੇ ਇਹਦਾ ਨਾਮ ਅਨੰਦਪੁਰ ਸਾਹਿਬ ਪੈ ਗਿਆ। ਹੁਣ ਇੱਥੇ ਮਹਾਰਾਜ ਕਿਰਪਾ ਕਰਦੇ ਹੈ। ਪਿੱਛੇ ਇਹ ਗੱਲ ਤੁਹਾਨੂੰ ਧਿਆਨ 'ਚ ਹੀ ਰਹਿਣੀ ਚਾਹੀਦੀ ਹੈ, ਜਦੋਂ ਗੁਰੂ ਕਲਗੀਧਰ ਜੀ ਦਾ ਪ੍ਰਕਾਸ਼ ਹੋਇਆ ਉਦੋਂ ਗੁਰੂ ਤੇਗ ਬਹਾਦਰ ਸਾਹਿਬ ਢਾਕੇ ਨੇ, ਢਾਕਾ ਬੰਗਾਲ ਇੱਧਰਲੇ ਪਾਸੇ ਨੇ। ਫਿਰ ਸਾਢੇ ਤਿੰਨ ਸਾਲਾਂ ਬਾਅਦ ਇੱਕ ਵਾਰੀ ਮਿਲਾਪ ਹੁੰਦੇ ਪਟਨਾ ਸਾਹਿਬ, ਔਰ ਫਿਰ ਪਟਨਾ ਸਾਹਿਬ ਕੁਝ ਦਿਨ ਹੀ ਰੁਕੇ ਤੇ ਹਜੂਰ ਸੱਚੇ ਪਾਤਸ਼ਾਹ ਪੰਜਾਬ ਦੀ ਧਰਤੀ ਤੇ ਅਨੰਦਪੁਰ ਸਾਹਿਬ ਆ ਗਏ। ਹੁਣ ਆਪਣੇ ਪੁੱਤ ਨਾਲ ਇੱਥੇ ਮਿਲਾਪ ਹੁੰਦਾ ਹੈ। ਇੱਥੇ ਮਹਾਰਾਜ ਨੇ ਫਿਰ ਕੁਛ ਕਿਰਪਾ ਬਖਸ਼ਿਸ਼ ਵਰਤਾਈ, ਉਹ ਸਾਨੂੰ ਧਿਆਨ ਰੱਖਣ ਦੀ ਲੋੜ ਹੈ। ਇੱਕ ਗੁਰੂ ਕਾ ਸਿੱਖ ਹੈ ਜਿਹਦਾ ਨਾਮ ਹੈ ਭਾਈ ਬੱਜਰ ਜੀ, ਭਾਈ ਬੱਜਰਾ ਜੀ ਜਾਂ ਬੱਜਰ ਜੀ। ਇਹ ਜਿਹੜਾ ਗੁਰੂ ਕਾ ਸਿੱਖ ਹੈ ਸ਼ਾਸਤਰਾਂ ਦੀ ਵਿੱਦਿਆ ਵਿੱਚ ਬਹੁਤ ਨਿਪੁੰਨ ਹੈ, ਬਹੁਤ ਤੇਗ ਦਾ ਧਨੀ ਹੈ ਔਰ ਚੰਗੀ ਤਰ੍ਹਾਂ ਨੇਜਾ, ਬਰਛਾ, ਤੀਰ ਅੰਦਾਜ਼ੀ ਇਹ ਸਭ ਕੁਝ ਭਾਈ ਬੱਜਰਾ ਜੀ ਬਹੁਤ ਮਾਹਰ ਨੇ। ਬਲਕਿ ਤੁਹਾਨੂੰ ਇਹ ਗੱਲ ਤੇ ਦੱਸਣ ਦੀ ਲੋੜ ਨਹੀਂ ਹੈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੀ ਨੇ ਨਾ ਜਿਹੜੇ ਕਰਤਾਰਪੁਰ ਦੀ ਜੰਗ ਲੜੀ ਸੀ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ, ਉਸ ਵੇਲੇ ਕਰਤਾਰਪੁਰ ਸਾਹਿਬ ਜੀ ਦੀ ਜੰਗ ਅੰਦਰ ਬੜੀ ਬਹਾਦਰੀ ਨਾਲ ਜੂਝੇ ਸਨ ਧੰਨ ਗੁਰੂ ਤੇਗ ਬਹਾਦਰ ਸਾਹਿਬ। ਤੇ ਜਦੋਂ ਜੰਗ ਦੀ ਸਮਾਪਤੀ ਹੋਈ ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਬਚਨ ਆਖੇ ਸਨ। ਬਚਨ ਆਖੇ ਕਹਿਣ ਲੱਗੇ, ਪੁੱਤ ਮੈਂ ਤੇ ਅੱਜ ਇਸ ਗੱਲ ਤੇ ਬੜਾ ਮਾਣ ਕਰਦਾ ਵੀ ਤੁਸੀਂ ਇੰਨੀ ਬਹਾਦਰੀ ਨਾਲ ਜੰਗ ਦੇ ਮੈਦਾਨ ਵਿੱਚ ਜੂਝੇ। ਬਚਪਨ ਵਿੱਚ ਭਾਵੇਂ ਮੈਂ ਨਾਮ ਰੱਖਿਆ ਸੀ ਤਿਆਗ ਮੱਲ, ਪਰ ਅੱਜ ਤੁਸੀਂ ਤੇਗ ਇੰਨੀ ਬਹਾਦਰੀ ਨਾਲ ਵਾਹੀ ਹੈ ਤੇ ਤੁਹਾਡਾ ਨਾਮ ਅੱਜ ਮੈਂ ਹੀ ਬਦਲ ਕੇ ਤਿਆਗ ਮੱਲ ਤੋਂ ਤੇਗ ਬਹਾਦਰ ਕਰਨਾ। ਤੁਸੀਂ ਤੇਗ ਦੇ ਧਨੀ ਹੋ। ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਖੁਦ ਤੇਗ ਦਾ ਧਨੀ ਹੈ ਤੇ ਸਤਿਗੁਰੂ ਪਾਤਸ਼ਾਹ ਨੂੰ ਇਸ ਗੱਲ ਦਾ ਪਤਾ ਹੈ ਵੀ ਅੱਗੇ ਆਉਣ ਵਾਲਾ ਸਮਾਂ ਕਿਹੋ ਜਿਹਾ ਆਏਗਾ, ਔਰ ਸ਼ਾਸਤਰ ਵਿੱਦਿਆ ਵਿੱਚ ਜਿਹੜਾ ਨਿਪੁੰਨ ਹੋਣਾ ਉਹ ਅਤ ਲਾਜ਼ਮੀ ਹੈ। ਮਹਾਰਾਜ ਨੇ ਉਸ ਵੇਲੇ ਆਪਣੇ ਪੁੱਤ ਗੋਬਿੰਦ ਰਾਏ ਨੂੰ ਸ਼ਾਸਤਰ ਵਿੱਦਿਆ ਵਿੱਚ ਚੰਗੀ ਤਰ੍ਹਾਂ ਨਿਪੁੰਨ ਕਰਨ ਦੇ ਲਈ ਬੱਜਰਾ ਜੀ ਗੁਰੂ ਕੇ ਸਿੱਖ ਦੀ ਡਿਊਟੀ ਲਾਈ, ਤੁਸੀਂ ਸ਼ਾਸਤਰ ਵਿੱਦਿਆ ਸਿਖਾਉਣੀ ਹੈ।
ਇਹ ਗੱਲ ਯਾਦ ਰੱਖੋ, ਭਾਈ ਬਜਰਾ ਜੀ ਨੇ ਗੋਬਿੰਦ ਰਾਏ ਪਾਤਸ਼ਾਹ ਨੂੰ ਤੀਰ ਅੰਦਾਜ਼ੀ, ਘੋੜ ਸਵਾਰੀ, ਨੇਜਾ, ਬਰਛਾ, ਢਾਲ ਪਕੜਨੀ, ਵਾਰ ਰੋਕਣਾ, ਵਾਰ ਕਰਨਾ, ਜਿੰਨੀ ਵੀ ਇਹ ਵਿੱਦਿਆ ਹੈ ਉਹ ਗੁਰੂ ਦੇ ਸਾਹਿਬਜ਼ਾਦੇ ਸਤਿਗੁਰੂ ਪਾਤਸ਼ਾਹ ਨੂੰ ਬਹੁਤ ਅਦਬ ਨਾਲ ਸਿਖਾਈ ਔਰ ਸਤਿਗੁਰੂ ਪਾਤਸ਼ਾਹ ਨੇ ਵੀ ਬਹੁਤ ਜਲਦੀ ਦੇ ਨਾਲ ਇਹ ਸਾਰੀ ਵਿੱਦਿਆ ਧਾਰਨ ਕਰ ਲਈ। ਦੂਜੀ ਗੱਲ, ਇੱਥੇ ਮਹਾਰਾਜ ਜੀ ਦੇ ਦੋ ਸਿੱਖ ਨੇ, ਇੱਕ ਭਾਈ ਮਨੀ ਸਿੰਘ, ਦੂਜਾ ਜਿਹੜਾ ਗੁਰੂ ਕਾ ਸਿੱਖ ਭਾਈ ਦਰਗਾਹ ਮੱਲ। ਇਹਨਾਂ ਦੋਨਾਂ ਦੀ ਇਹ ਡਿਊਟੀ ਲਾਈ ਕਿ ਸਤਿਗੁਰੂ ਪਾਤਸ਼ਾਹ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਡਿਊਟੀ ਲਾਈ, ਇਹਨਾਂ ਨੂੰ ਗੁਰਬਾਣੀ ਔਰ ਬਾਕੀ ਗੁਰਮਤਿ ਦੀ ਜਿੰਨੀ ਮਾਣ ਮਰਿਆਦਾ ਹੈ ਉਹ ਚੰਗੀ ਤਰ੍ਹਾਂ, ਜਾਂ ਪਹਿਲਾਂ ਗੁਰੂ ਸਾਹਿਬਾਨਾਂ ਦਾ ਇਤਿਹਾਸ ਹੈ। ਭਾਈ ਮਨੀ ਸਿੰਘ ਬੜੇ ਵਿਦਵਾਨ ਸਨ, ਦਰਗਾਹ ਮੱਲ ਜੀ ਵੀ ਬੜੇ ਸਿਆਣੇ ਪੁਰਖ ਸਨ। ਉਹ ਸਾਰੀ ਜਿੰਨੀ ਵੀ ਗਾਥਾ ਹੈ ਗੁਰੂ ਸਾਹਿਬਾਨਾਂ ਦੇ ਜੀਵਨ ਦੀ ਜਾਂ ਗੁਰਬਾਣੀ ਦੀ ਸੰਥਿਆ, ਭਾਵੇਂ ਮਾਂ ਗੁਜਰ ਕੌਰ ਜੀ ਪਹਿਲਾਂ ਤੋਂ ਕਿਰਪਾ ਕਰ ਰਹੇ ਨੇ, ਪਰ ਸਤਿਗੁਰੂ ਨੇ ਬਚਨ ਆਖੇ ਉਹ ਚੰਗੀ ਤਰ੍ਹਾਂ ਗੋਬਿੰਦ ਰਾਏ ਨੂੰ ਸਿਖਾਓ। ਇਹ ਕਿਰਪਾ ਫਿਰ ਸਤਿਗੁਰੂ ਦੀ ਕਿਰਪਾ ਲੈ ਕੇ ਭਾਈ ਮਨੀ ਸਿੰਘ ਤੇ ਦਰਗਾਹ ਮੱਲ ਨੇ ਸੇਵਾ ਨਿਭਾਈ। ਇਹਨਾਂ ਗੱਲਾਂ ਤੋਂ ਸੇਧ ਲੈਣ ਦੀ ਲੋੜ ਹੈ। ਅੱਜ ਸਾਡੇ ਵੀ ਬੱਚੇ ਨੇ ਪਰਿਵਾਰਾਂ ਅੰਦਰ, ਗ੍ਰਸਤੀ ਪਰਿਵਾਰਾਂ ਵਿੱਚ, ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਸਮੇਂ ਨੂੰ ਸੰਭਾਲਦਿਆਂ ਆਪਣੇ ਪਰਿਵਾਰ ਬੱਚਿਆਂ ਨੂੰ ਅੰਮ੍ਰਿਤ ਬਾਣੀ ਨਾਲ ਜੋੜਨ। ਅੰਮ੍ਰਿਤ ਬਾਣੀ ਦਾ ਇਤਿਹਾਸ ਕੀ ਹੈ, ਸਾਡੇ ਪੁਰਖੇ ਕਿਹੋ ਜਿਹੇ ਸਨ, ਗੁਰੂ ਸਾਹਿਬਾਨਾਂ ਨੇ ਕੀ ਕਿਰਪਾ ਵਰਤਾਈ, ਇਹ ਪੱਖਾਂ ਤੋਂ ਜਾਣੂ ਕਰਵਾਉਣਾ ਇੱਕ ਮਾਂ ਬਾਪ ਦਾ ਫਰਜ਼ ਹੈ। ਪਰ ਜੇ ਅਸੀਂ ਇਸ ਪੱਖ ਤੋਂ ਵੇਸਲੇ ਹਾਂ ਤੇ ਕਦੀ ਕਦਾਈ ਜਾ ਕੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਪਰਿਵਾਰਾਂ ਨੂੰ, ਤੇ ਕਰਦੇ ਨੇ ਫਿਰ ਰੋਣ ਤੋਂ ਸਿਵਾਏ, ਮੈਨੂੰ ਖਿਮਾ ਕਰ ਦਿਓ, ਹੋਰ ਪੱਲੇ ਕੁਛ ਵੀ ਨਹੀਂ ਰਹਿੰਦਾ ਜਦੋਂ ਗੱਲ ਰਾਹ ਤੋਂ ਕੁਰਾਹ ਚਲੀ ਜਾਏ। ਪਰ ਜੇ ਕਿਤੇ ਅਸੀਂ ਸਿਦਕ ਨਾਲ ਬੱਚਿਆਂ ਨੂੰ ਬਾਣੀ ਨਾਮ ਨਾਲ ਜੋੜੀਏ ਨਾ, ਤੇ ਮੈਨੂੰ ਇਸ ਗੱਲ ਦੀ ਆਸ ਹੈ ਵੀ ਫਿਰ ਬਾਅਦ ਵਿੱਚ ਸਾਡੇ ਪੱਲੇ ਰੋਣਾ ਨਾ ਪਏ, ਬਲਕਿ ਹਰ ਗ੍ਰਸਤੀ ਦਾ ਵਿਹੜਾ ਖੁਸ਼ੀਆਂ ਨਾਲ ਭਰ ਜਾਏ। ਪਰ ਅਸੀਂ ਬਹੁਤ ਵਾਰੀ ਧਿਆਨ ਨਹੀਂ ਦਿੰਦੇ। ਲੋਕ ਪਹਿਲਾਂ ਵੀ ਅਵੇਸਲੇ ਰਹੇ ਤੇ ਅੱਜ ਵੀ ਅਵੇਸਲੇ ਨੇ। ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਆਪਣੇ ਬੱਚਿਆਂ ਨੂੰ ਗੁਰਬਾਣੀ ਨਾਮ ਨਾਲ ਜੋੜਿਆ, ਗੁਰ ਇਤਿਹਾਸ ਨਾਲ ਜੋੜਿਆ, ਉਹ ਹਮੇਸ਼ਾ ਹੀ ਆਪਣੇ ਜੀਵਨ ਵਿੱਚ ਸੁਖਾਲੇ ਨੇ। ਇਹ ਨਹੀਂ, ਬਹੁਤ ਪਰਿਵਾਰ ਐਸੇ ਵੀ ਨੇ ਜਿਨ੍ਹਾਂ ਬੜੇ ਸਿਦਕ ਨਾਲ ਬੱਚਿਆਂ ਨੂੰ ਸਿੱਖੀ ਨਾਲ ਜੋੜਿਆ। ਤੋ ਖੈਰ ਇਹ ਵੱਖਰੇ ਪੱਖ ਨੇ। ਮੈਂ ਬੇਨਤੀ ਕਰਾਂ ਵੀ ਇੱਥੇ ਕਲਗੀਧਰ ਪਾਤਸ਼ਾਹ ਨੂੰ ਇਹ ਸਾਰੀਆਂ ਸਿੱਖਾਂ ਸਿੱਖਿਆਵਾਂ ਮਿਲੀਆਂ। ਇੱਕ ਪੀਰ ਮੁਹੰਮਦ ਕਾਜੀ ਹੈ, ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ। ਸਤਿਗੁਰੂ ਨੇ ਇਹਨੂੰ ਉਚੇਚੇ ਤੌਰ ਤੇ ਬੁਲਾਇਆ। ਕਾਹਦੇ ਲਈ? ਕਲਗੀਧਰ ਪਾਤਸ਼ਾਹ ਨੂੰ ਅਰਬੀ ਤੇ ਫਾਰਸੀ ਦੋ ਇਹ ਭਾਸ਼ਾਵਾਂ ਦਾ ਵੀ ਗਿਆਤਾ ਬਣਾਉਣਾ ਹੈ। ਇਹ ਗੁਰੂ ਤੇਗ ਬਹਾਦਰ ਸਾਹਿਬ ਕਿਰਪਾ ਕਰ ਰਹੇ ਨੇ, ਇਹਨਾਂ ਨੂੰ ਅਰਬੀ ਤੇ ਫਾਰਸੀ ਇਹ ਭਾਸ਼ਾ ਵੀ ਆਵੇ ਚੰਗੀ ਤਰ੍ਹਾਂ ਤੇ ਇਹਦੇ ਵੀ ਗਿਆਤੇ ਬਣਾ ਦਿਓ। ਇਹ ਵੀ ਕਿਰਪਾ ਵਰਤਾਈ। ਹੁਣ ਇਹ ਦੋ ਸਾਲ ਦਾ ਜਿਹੜਾ ਸਮਾਂ ਹੈ ਨਾ, ਸੱਤ ਸਾਲ ਵਿੱਚ ਆਏ, ਦੋ ਸਾਲ ਦਾ ਜਿਹੜਾ ਇਹ ਸਮਾਂ, ਉਹ ਪਾਤਸ਼ਾਹ ਮਹਾਰਾਜ ਇਵੇਂ ਸ਼ਾਸਤਰ ਵਿੱਦਿਆ ਜਾਂ ਦੁਨਿਆਵੀ ਵਿੱਦਿਆ ਜਾਂ ਗੁਰਬਾਣੀ ਗੁਰ ਇਤਿਹਾਸ ਦੀ ਪੜ੍ਹਨ ਵਿਚਾਰਨ ਵਿੱਚ ਆਪਣਾ ਗੁਜ਼ਾਰਦੇ। ਨੌ ਸਾਲ ਦਾ ਸਮਾਂ ਹੋ ਗਿਆ। ਹੁਣ ਅਗਲੀ ਗੱਲ ਚੱਲਦੀ ਹੈ, ਉਹ ਤੁਸੀਂ ਬਹੁਤ ਵਾਰੀ ਸੁਣੀ ਹੈ, ਪਰ ਉਹਨੂੰ ਵਿਚਾਰਨਾ ਬੜਾ ਲਾਜ਼ਮੀ ਹੈ। ਕਈ ਵਾਰੀ ਆਪਾਂ ਬਹੁਤ ਕਾਹਲੀ ਨਾਲ ਚਲੇ ਜਾਂਦੇ ਹਾਂ। ਔਰੰਗਜ਼ੇਬ ਹੈ ਜਿਹੜਾ, ਇਹ ਬਹੁਤ ਪਾਪੀ ਸੀ। ਤੁਹਾਨੂੰ ਮੈਂ ਇਹਦੇ ਜੀਵਨ ਦੀ ਥੋੜ੍ਹੀ ਜਿਹੀ ਬੇਨਤੀ ਕਹਿਣ ਲੱਗੇ ਹਾਂ। ਇਹ ਇਹਦੇ ਸ਼ਾਹ ਜਹਾਂ ਦਾ ਇਹ ਪੁੱਤ ਹੈ, ਅੱਜ ਧਿਆਨ ਚ ਕਰ ਲਿਓ। ਸ਼ਾਹ ਜਹਾਂ ਬਾਦਸ਼ਾਹ ਇਹ ਇਹੋ ਜਿਹੀ ਬਿਰਤੀ ਦਾ ਮਾਲਕ ਹੈ। ਪਿਆਰਾ ਸਿੰਘ ਪਦਮ ਨੇ ਇੱਕ ਵਾਰੀ ਇਹਦੀ ਜੀਵਨ ਦੀ ਇੱਕ ਘਟਨਾ ਲਿਖੀ ਹੈ ਵੀ ਇੱਕ ਵਾਰੀ ਸ਼ਾਹ ਜਹਾਂ ਆਪ, ਇਹਦੇ ਘਰ ਵਾਲੀ ਔਰ ਇਹਦੇ ਚਾਰ ਪੁੱਤ ਸਨ ਸ਼ਾਹ ਜਹਾਂ ਦੇ, ਦਾਰਾ ਸ਼ਿਕੋ, ਸੁਜਾ, ਮੁਰਾਦ ਤੇ ਔਰੰਗਜ਼ੇਬ। ਇਹ ਆਪਣੇ ਪਰਿਵਾਰ ਨੂੰ ਲੈ ਕੇ ਸ਼ਾਹੀ ਇਹ ਪਰਿਵਾਰ ਨੂੰ ਲੈ ਕੇ ਸ਼ਾਹੀ ਮਸਜਿਦ ਦੇ ਅੰਦਰ, ਧਿਆਨ ਦਿਓ, ਸ਼ਾਹੀ ਮਸਜਿਦ ਉਹਨੂੰ ਕਹਿੰਦੇ ਸਨ ਜਿਹਦੇ ਵਿੱਚ ਕੇਵਲ ਤੇ ਕੇਵਲ ਹਾਕਮ ਲੋਕਾਂ ਦਾ ਪਰਿਵਾਰ ਜਾਂ ਉਸ ਵੇਲੇ ਦਾ ਬਾਦਸ਼ਾਹ ਦਾ ਪਰਿਵਾਰ ਹੀ ਨਮਾਜ਼ ਅਦਾ ਕਰਨ ਜਾਂਦਾ। ਸ਼ਾਹੀ ਮਸਜਿਦ ਵਿੱਚ ਜਾ ਕੇ ਨਮਾਜ਼ ਅਦਾ ਕਰਦੇ ਹੈ। ਜਦੋਂ ਸ਼ਾਹ ਜਹਾਂ ਤਖਤ ਤੇ ਬੈਠਾ ਹੋਇਆ, ਚਾਰ ਪੁੱਤਾਂ ਨੂੰ ਲੈ ਕੇ ਗਿਆ, ਨਾਲ ਬਾਕੀ ਪਰਿਵਾਰ ਦੇ ਜੀ ਨੇ, ਘਰ ਵਾਲੀ ਹੈ। ਜਦੋਂ ਇਹ ਨਮਾਜ਼ ਅਦਾ ਕਰਨ ਗਿਆ ਤੇ ਔਰੰਗਜ਼ੇਬ ਮਸਜਿਦ ਵਿੱਚੋਂ ਬਾਹਰ ਨਿਕਲ ਕੇ, ਧਿਆਨ ਦਿਓ ਤੁਹਾਨੂੰ ਗੱਲ ਪੱਲੇ ਪਏਗੀ, ਮਸਜਿਦ ਵਿੱਚੋਂ ਬਾਹਰ ਨਿਕਲ ਕੇ ਖਲੋਤਾ ਹੈ। ਨਮਾਜ਼ ਅਦਾ ਹੋ ਗਈ। ਸ਼ਾਹਜਹਾਂ ਨੇ ਬਾਹਰ ਆ ਕੇ ਪੁੱਛਿਆ ਵੀ ਔਰੰਗਜ਼ੇਬ, ਸਾਰੇ ਖੁਦਾ ਦੀ ਇਬਾਦਤ ਕਰ ਰਹੇ ਸਨ ਤੇ ਤੂੰ ਨਜ਼ਰ ਹੀ ਨਹੀਂ ਆਇਆ, ਇੱਕ ਵਾਰ ਗਿਆ ਤੂੰ ਉਸੇ ਵੇਲੇ ਬਾਹਰ ਆ ਗਿਆ, ਇਹਦਾ ਕੀ ਕਾਰਨ ਹੈ? ਹੁਣ ਇਹਦੀ ਵੇਖੋ ਅੱਗੋਂ ਕੀ ਬਿਰਤੀ ਹੈ ਔਰੰਗਜ਼ੇਬ ਦੀ। ਕਹਿਣ ਲੱਗਿਆ ਵੀ ਅੱਬਾ, ਮੈਂ ਤਾਂ ਕਰਕੇ ਬਾਹਰ ਆ ਗਿਆ, ਮੈਂ ਸੋਚਦਾ ਸੀ ਇਹ ਗੱਲ ਵੀ ਜੇ ਤੁਸੀਂ ਤੇ ਨਮਾਜ਼ ਪੜ੍ਹਦੇ ਹੋ ਸਾਰੇ, ਸਾਰਾ ਹੀ ਸ਼ਾਹੀ ਪਰਿਵਾਰ ਹੈ, ਖੁਦ ਬਾਦਸ਼ਾਹ ਹੈ, ਚਾਰੋਂ ਪੁੱਤ ਨੇ ਨਾਲ ਜਾਂ ਪਰਿਵਾਰ ਦੇ ਜੀ ਨੇ, ਜੇ ਕੁਦਰਤੀ ਇਹੋ ਜਿਹਾ ਖੁਦਾ ਵੱਲੋਂ ਕੋਈ ਹਵਾ ਨਹੇਰੀ ਜਾਂ ਕੋਈ ਭੂਕੰਪ ਇਹੋ ਜਿਹਾ ਕੁਛ ਆ ਜਾਏ ਤੇ ਮਸਜਿਦ ਢਹਿ ਜਾਏ, ਸਾਰੇ ਵਿੱਚ ਦੱਬ ਜਾਓਗੇ ਤੇ ਬਾਅਦ ਵਿੱਚ ਰਾਜ ਭਾਗ ਕੌਣ ਸੰਭਾਲੇਗਾ? ਮੈਂ ਤਾਂ ਕਰਕੇ ਬਾਹਰ ਰਿਹਾ ਵੀ ਤੁਸੀਂ ਸਾਰੇ ਵੀ ਮਰ ਗਏ, ਰਾਜ ਤਖਤ ਤੇ ਮੈਂ ਬਹਿ ਜਾਵਾਂਗਾ। ਇਹੋ ਜਿਹੀ ਬਿਰਤੀ ਦਾ ਮਾਲਕ ਸੀ। ਉਸ ਵੇਲੇ ਸ਼ਾਹਜਹਾਂ ਨੇ ਆਖਿਆ ਸੀ, ਕਹਿਣ ਲੱਗਿਆ, ਓਏ ਭਲਿਆ, ਖੁਦਾ ਦੀ ਇਬਾਦਤ ਕਰਨ ਵੇਲੇ ਵੀ ਤੇਰੇ ਮਨ 'ਚ ਇਹੋ ਜਿਹੇ ਖਿਆਲ ਨੇ। ਔਰ ਸ਼ਾਇਦ ਤੁਹਾਨੂੰ ਧਿਆਨ ਹੋਵੇ, ਔਰੰਗਜ਼ੇਬ ਨੇ, ਉਹ ਤੇ ਲੰਮੀਆਂ ਵੱਖਰੇ ਪੱਖ ਨੇ, ਨਾ ਹੀ ਉਹਦੇ ਨਾਲ ਆਪਣਾ ਬਾਹਲਾ ਵਾਹ ਵਾਸਤਾ, ਆਪਾਂ ਤਾਂ ਨਹੀਂ ਵਿਚਾਰਦੇ। ਇਹ ਸੋਲਾਂ ਸੌ ਅਠਵੰਜਾ ਵਿੱਚ ਬੈਠਾ ਸੀ ਤਖਤ ਤੇ, ਐਵੇਂ ਨਹੀਂ ਬੈਠਾ, ਇਹਨੇ ਆਪਣੇ ਪਿਓ ਨੂੰ ਕੈਦ ਵਿੱਚ ਪਾਇਆ, ਸ਼ਾਹਜਹਾਂ ਨੂੰ। ਢਾਈ ਸਾਲ ਦੇ ਕਰੀਬ ਉਹਨੂੰ ਬਹੁਤ ਤੜਫਾਇਆ, ਪਾਣੀ ਦੀ ਘੁੱਟ ਤੱਕ ਨਹੀਂ ਦਿੰਦਾ ਸੀ। ਜਦੋਂ ਬਹੁਤਾ ਹੀ ਤੜਫਦਾ ਸੀ ਤੇ ਕੋਈ ਬੂੰਦਾਂ ਪਾਣੀ ਦੀਆਂ ਦੇਣੀਆਂ, ਤਾਂ ਹੀ ਉਹਦੇ ਪਿਓ ਨੇ ਸ਼ਾਹਜਹਾਂ, ਵੇਖੋ ਕਿਸੇ ਵਕਤ ਉਹ ਬਾਦਸ਼ਾਹ ਰਿਹਾ, ਪਰ ਵਕਤ ਇਹਨੇ ਇਹੋ ਜਿਹਾ ਬਣਾਇਆ। ਉਹਨੇ ਤਾਂ ਹੀ ਇੱਕ ਗੱਲ ਆਖੀ ਸੀ, ਸ਼ਾਹਜਹਾਂ ਨੇ ਇੱਕ ਵਾਰ ਸ਼ਬਦ ਆਖਿਆ ਹਿੰਦੂ ਧਰਮ ਦੇ ਲੋਕਾਂ ਨੂੰ, ਉਹ ਕਹਿੰਦੇ ਵੀ ਮੇਰਾ ਹਿੰਦੂ ਧਰਮ 'ਚ ਕੋਈ ਵਿਸ਼ਵਾਸ ਨਹੀਂ ਹੈ, ਪਰ ਫਿਰ ਵੀ ਕਹਿਣ ਲੱਗਿਆ, ਮੈਂ ਇੱਕ ਗੱਲੋਂ ਤੁਹਾਡਾ ਬੜਾ ਅਦਬ ਕਰਦਾ। ਕਿਸ ਗੱਲੋਂ? ਤੁਹਾਡੇ ਵਡੇਰੇ ਚੜ੍ਹਾਈ ਵੀ ਕਰ ਜਾਣ, ਤੁਸੀਂ ਪਿਓ ਦਾਦੇ ਪੜਦਾਦੇ ਲਈ ਸ਼ਰਾਧ ਕਰਦੇ ਹੋ, ਸ਼ਰਾਧ ਤੇ ਸਮਝਦੇ ਹੋ, ਕਈਆਂ ਨੂੰ ਪ੍ਰਸ਼ਾਦ ਪਾਣੀ ਛਕਾਉਣੇ ਹੋ ਆਪਣੇ ਵਡੇਰਿਆਂ ਦੇ ਨਾਂ। ਪਰ ਕਹਿਣ ਲੱਗਿਆ, ਤੁਸੀਂ ਤੇ ਆਪਣੇ ਬਜ਼ੁਰਗਾਂ ਵਡੇਰਿਆਂ ਦੇ ਨਾਂ ਤੇ ਸ਼ਰਾਧ ਕਰਦੇ ਹੋ ਤੇ ਮੇਰਾ ਪੁੱਤ ਅਜਿਹਾ ਪਾਪੀ ਹੈ, ਤੁਸੀਂ ਤੇ ਮਰ ਚੁੱਕੇ ਪਿਓ ਦਾਦਿਆਂ ਨੂੰ ਵੀ ਚੇਤਾ ਰੱਖਦੇ ਹੋ, ਇਹ ਜਿਉਂਦੇ ਬਾਪ ਨੂੰ ਵੀ ਪਾਣੀ ਨਹੀਂ ਪਿਆਉਂਦਾ। ਇਸ ਗੱਲੋਂ ਤੁਸੀਂ ਬਹੁਤ ਚੰਗੇ ਹੋ। ਸ਼ਾਹਜਹਾਂ ਨੂੰ ਇਹਨੇ ਕੈਦ ਵਿੱਚ ਪਾਇਆ। ਤਿੰਨ ਭਰਾ ਸਨ ਇਹਦੇ, ਦਾਰਾ ਸ਼ਿਕੋ, ਸੁਜਾ ਤੇ ਮੁਰਾਦ। ਇਹਨੇ ਤਿੰਨਾਂ ਨੂੰ, ਪਾਪੀ ਨੇ ਤਿੰਨਾਂ ਨੂੰ ਜਿਵੇਂ ਜਿਵੇਂ ਵਕਤ ਬਣਦਾ ਗਿਆ ਤੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਮੌਤ ਦੇ ਘਾਟ ਉਤਾਰ ਕੇ ਇਸ ਤੋਂ ਇਲਾਵਾ ਚੌਦਾਂ ਫਕੀਰ ਰੱਬੀ ਦਰਵੇਸ਼ ਸਨ, ਸੱਚ ਦਾ ਹੋਕਾ ਦੇਣ ਵਾਲੇ। ਜਦੋਂ ਉਹ ਸੱਚ ਹੱਕ ਦੀ ਗੱਲ ਕਰਦੇ ਸੀ, ਇਹਨੂੰ ਚੁੱਭਦੀ ਸੀ। ਉਸ ਵੇਲੇ ਇਹਨੇ ਚੌਦਾਂ ਦਰਵੇਸ਼ਾਂ ਦਾ ਵੀ ਕਤਲ ਕੀਤਾ ਔਰ ਫਿਰ ਇਹ ਤਖਤ ਤੇ ਬੈਠਾ ਸੀ। ਹੁਣ ਤੁਸੀਂ ਆਪੇ ਹਿਸਾਬ ਲਾ ਲਓ, ਜਿਹੜਾ ਆਪਣੇ ਭਰਾਵਾਂ ਤੇ ਪਿਓ ਨੂੰ ਨਹੀਂ ਬਖਸ਼ਦਾ, ਉਹ ਲੋਕਾਂ ਨਾਲ ਕਿਹੋ ਜਿਹਾ ਕਹਿਰ ਕਰਦਾ ਹੋਵੇਗਾ। ਕਿੰਨੀ ਪਾਪੀ ਬਿਰਤੀ ਦਾ ਮਾਲਕ ਸੀ। ਇਹ ਤਖਤ ਤੇ ਬਹਿ ਗਿਆ ਸੋਲਾਂ ਸੌ ਅਠਵੰਜਾ ਅੰਦਰ ਬਹੁਤ ਪਾਪ ਕਰਮ ਕਰਕੇ।